ਹਾਂ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਸਤਿ ਸ੍ਰੀ ਅਕਾਲ। ਤੇ ਵੀਰੇ, ਸਾਡੇ ਪਿੰਡ ਅਮਲਾ ਸਿੰਘ ਵਾਲੇ ਵਿਖੇ ਹੁਣ ਆਏ ਮੰਨ ਲਓ ਵੀ ਤੀਜਾ ਚੌਥਾ ਮਤਲਬ ਹਫ਼ਤਾ ਹੈਗਾ। ਤੇ ਵੀਰੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਹਨਾ। ਤੇ ਜਿਹੜੇ ਭਰਾਵਾਂ ਨੇ ਮਤਲਬ ਵੱਧ ਤੋਂ ਵੱਧ ਲਾਹਾ ਲੈਣਾ, ਪਹੁੰਚੋ ਬਾਈ, ਕਿਉਂਕਿ ਵੀਰੇ ਫ੍ਰੀ ਸਿਖਲਾਈ ਕੈਂਪ ਚੱਲਦਾ ਗਾ। ਬਾਈ ਰੂਪਾ ਠੂਰ ਤੋਂ ਨੇ ਕੋਚ ਸਾਹਿਬ, ਵਧੀਆ ਟ੍ਰੇਨਿੰਗ ਦਿੰਦੇ ਨੇ ਬਾਈ। ਪਹੁੰਚੋ ਬਾਈ ਹੁੰਬਾ ਹੁੰਬਾ ਕੇ ਨਾ। ਤੇ ਕੁਛ ਟਾਈਮ ਬਾਅਦ, ਬਸ 10-15 ਮਿੰਟਾਂ ਤੋਂ ਬਾਅਦ ਬਾਈ ਠੂਲੇ ਵਾਲੇ ਥਾਣੇ ਤੋਂ SHO ਸਾਹਿਬ ਵੀ ਪਹੁੰਚਣ ਵਾਲੇ ਨੇ। ਬਾਈ, ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਵੀਡੀਓ ਸ਼ੇਅਰ ਕਰ ਦਿਆ ਕਰੋ। ਸ਼ੁਕਰੀਆ ਬਾਈ। ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਵੀਰੇ, ਆਪਣਾ ਭਰਾ ਹੁਣ ਆਪਣੇ ਪਿੰਡ ਅਮਲਾ ਸਿੰਘ ਵਾਲੇ ਗਰਾਊਂਡ ਦੇ ਵਿੱਚ ਆਪਣਾ ਭਰਾ ਨਵਾਂ ਆਇਆ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਵੀਰੇ? ਤੇ ਕਿਹੜੇ ਪਿੰਡ ਤੋਂ ਆ ਵੀਰੇ ਤੁਸੀਂ? ਹਮੀਦੀ ਤੋਂ। ਅੱਛਾ, ਅੱਜ ਪਹਿਲਾ ਦਿਨ ਹੀ ਹੈ?
ਹਾਂ ਬਾਈ, ਪਹਿਲਾਂ ਦਿਨ।
ਪਹਿਲਾਂ ਆਪਣੇ ਭਰਾ ਦਾ ਸੁਭਾਅ ਕਿਵੇਂ ਲੱਗਿਆ ਤੁਹਾਨੂੰ, ਆਪਣਾ ਕੋਚ ਸਾਹਿਬ ਦਾ? ਆਜੋ।
ਪਹਿਲਾਂ ਤੋਂ ਪਤਾ ਬਾਈ, ਵਧੀਆ ਹੀ ਆ।
ਅੱਛਾ, ਪੁਰਾਣੇ ਖੁੰਡ ਆਇਆ ਨਾ।
ਹਾਂ।
ਚਲੋ ਬਾਈ, ਵਧੀਆ ਹਨਾ।
ਬਾਈ ਰੈਫਰੀ ਕਰਦਾ ਰਹਿੰਦਾ, ਪਹਿਲੇ ਮਿਲਦੇ ਰਹਿੰਦੇ ਬਾਈ।
ਠੀਕ ਆ ਬਾਈ। ਤੇ ਬਾਈ, ਵੀਡੀਓ ਹੋਰ ਵੀ ਸ਼ੇਅਰ ਕਰਿਓ ਹਨਾ, ਮਤਲਬ ਜਿਹਨੇ ਲਾਹਾ ਲੈਣਾ, ਫ੍ਰੀ ਕੈਂਪ ਆ ਬਾਈ, ਵਧੀਆ ਸਿਖਲਾਈ ਦਿੰਦਾ ਬਾਈ। ਤੁਹਾਨੂੰ ਪਤਾ ਹੀ ਹੋਣਾ, ਰੂਪਾ ਠੂਰ ਨੂੰ ਮਤਲਬ ਕੌਣ ਨਹੀਂ ਜਾਣਦਾ ਹੈਗਾ, ਬੱਚੇ ਬੱਚਾ ਜਾਣਦਾ ਹੈਗਾ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ, ਜਿਹਨੇ ਬਾਈ ਨਾਲ ਕੰਟੈਕਟ ਕਰਨਾ, ਆਪਾਂ ਨੰਬਰ ਦੇਵਾਂਗੇ ਬਾਈ ਦਾ। ਤੇ ਵੀਡੀਓ ਸ਼ੇਅਰ ਕਰਿਆ ਕਰੋ ਬਾਈ ਦੱਬ ਕੇ। ਧੰਨਵਾਦ। ਲੈ ਬਾਈ, ਪੂਰੀ ਤਾਕੜੀ ਮਤਲਬ ਬਾਈ ਰਿਹਰਸਲ ਕਰਾਉਂਦਾ ਗਾ। ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰੇ ਦੱਬ ਕੇ ਯਾਰ। ਲਓ ਜੀ, ਵੇਟਿੰਗ ਦੀਆਂ ਘੜੀਆਂ ਖਤਮ, ਆਪਣੇ ਠੂਲੇ ਵਾਲੇ ਤੇ SHO ਸਾਹਿਬ ਆਪਣੇ ਕੋਲ ਪਹੁੰਚ ਚੁੱਕੇ ਨੇ ਤੇ ਹੁਣ ਸਮਝਾਉਣਗੇ ਗੱਲਬਾਤ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀਆਂ ਕਮੇਟੀਆਂ ਬਣੀਆਂ ਨੇ, ਵਿਲੇਜ ਡਿਫੈਂਸ ਕਮੇਟੀਆਂ, ਪੰਜਾਬ ਸਰਕਾਰ ਤੇ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਇਹ ਬਣੀਆਂ ਨੇ। ਪਿੰਡ ਪੱਧਰ ਦੇ ਜੋ ਵੀ ਮਸਲੇ ਹੋਣਗੇ, ਇਹ ਕਮੇਟੀਆਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਨਿਪਟਾਏ ਜਾਣਗੇ। ਇਸ ਤੋਂ ਇਲਾਵਾ ਨਸ਼ਿਆਂ ਦੇ ਖਿਲਾਫ ਵੀ ਮੁਹਿੰਮ ਚੱਲ ਰਹੀ ਹੈ, ਉਹਨੂੰ ਠੱਲ੍ਹ ਪਾਉਣ ਲਈ ਵੀ ਕਮੇਟੀਆਂ ਦਾ ਸਹਿਯੋਗ ਲਿਆ ਜਾਵੇਗਾ ਅਤੇ ਜੇਕਰ ਕੋਈ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ, ਉਹਨੂੰ ਛੁਡਾਉਣ ਲਈ ਪੁਲਿਸ ਪ੍ਰਸ਼ਾਸਨ ਆਪਣੇ ਮਦਦ ਕਰੇਗਾ, ਸਰਕਾਰੀ ਹਸਪਤਾਲ 'ਚ ਦਵਾਈ ਦਵਾਏਗਾ, ਦਾਖਲ ਵੀ ਕਰਵਾਏਗਾ, ਉਹਦਾ ਨਸ਼ਾ ਵੀ ਛੁਡਾਇਆ ਜਾਵੇਗਾ, ਹਰ ਪੱਖੋਂ ਮਦਦ ਕੀਤੀ ਜਾਵੇਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਜੀ।
ਲਓ ਜੀ, ਆਪਣੇ ਐਸਐਚਓ ਸਾਹਿਬ ਕੇਲਿਆਂ ਦੀ ਸੇਵਾ ਕਰਦੇ ਹੋਏ। ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਜੀ ਐਸਐਚਓ ਸਾਹਿਬ ਦਾ ਧੰਨਵਾਦ, ਸਮੂਹ ਪੰਚਾਇਤ ਵੱਲੋਂ, ਬਾਈ ਰਾਜੂ ਹੁਣੀ, ਸਾਡੇ ਵਰਿੰਦਰ ਸਾਹਿਬਾਨ ਜੀ।
ਚਲੋ, ਚਲੋ, ਤੁਰੇ ਚਲੋ। ਚਲੋ, ਚਲੋ।
ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਦੇ ਨੇ ਜੀ। ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਨਾ।
ਆਜੋ ਮੁੰਡੋ, ਜਿਹੜਾ ਹੋਰ ਕੋਈ ਰਹਿੰਦਾ। ਲਿਆਓ ਜੀ, ਮੇਰਾ ਉਦਘਾਟਨ ਕਰ ਦਿਓ ਹੁਣ।
ਲਓ ਜੀ, ਆਪਣੇ ਐਸਐਚਓ ਸਾਹਿਬ ਕੇਲਿਆਂ ਦੀ ਸੇਵਾ ਕਰਦੇ ਹੋਏ। ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਜੀ ਐਸਐਚਓ ਸਾਹਿਬ ਦਾ ਧੰਨਵਾਦ, ਸਮੂਹ ਪੰਚਾਇਤ ਵੱਲੋਂ, ਬਾਈ ਰਾਜੂ ਹੁਣੀ, ਸਾਡੇ ਵਰਿੰਦਰ ਸਾਹਿਬਾਨ ਜੀ।
ਚਲੋ, ਚਲੋ, ਤੁਰੇ ਚਲੋ।
ਚਲੋ,
ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਦੇ ਨੇ ਜੀ। ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਨਾ।
ਆਜੋ ਮੁੰਡੋ, ਜਿਹੜਾ ਹੋਰ ਕੋਈ ਰਹਿੰਦਾ। ਲਿਆਓ ਜੀ, ਮੇਰਾ ਉਦਘਾਟਨ ਕਰ ਦਿਓ ਹੁਣ।